ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਅੱਜ ਅਸੀਂ ਪਹੁੰਚੇ ਹਾਂ ਐਲਗਰਾਂ ਪੁਲ ਉੱਤੇ। ਗੱਲ ਕਰਦੇ ਹਾਂ ਐਲਗਰਾਂ ਪੁਲ ਜੋ ਕਿ ਪਿਛਲੇ ਸੱਤ ਮਹੀਨੇ ਤੋਂ ਬੰਦ ਪਿਆ ਹੈ ਤੇ ਸਥਾਨਕ ਵਸਨੀਕਾਂ ਦੀ ਮੰਨੀਏ ਤਾਂ ਮਾਈਨਿੰਗ ਦੀ ਭੇਂਟ ਇਹ ਪੁਲ ਚੜ ਗਿਆ ਸੀ, ਜਿਸ ਦੇ ਚੱਲਦੇ ਹੋਏ ਇਸ ਪੁਲ ਨੂੰ ਬੰਦ ਕਰਨਾ ਪਿਆ ਸੀ ਤੇ ਇਸ ਪੁਲ ਨੂੰ ਦੁਬਾਰਾ ਚਲਾਉਣ ਦੇ ਲਈ ਸੋਲਾਂ ਕਰੋੜ ਦਾ ਐਸਟੀਮੇਟ ਬਣਾਇਆ ਗਿਆ ਸੀ ਤੇ ਪੰਜਾਬ ਸਰਕਾਰ ਤੋਂ ਮੰਗਿਆ ਗਿਆ ਸੀ ਕਿ ਸੋਲਾਂ ਕਰੋੜ ਦਿੱਤਾ ਜਾਵੇ ਤਾਂ ਇਸ ਪੁਲ ਨੂੰ ਦੁਬਾਰਾ ਚਲਾਇਆ ਜਾਵੇ, ਪਰ ਅਜਿਹਾ ਕੁਝ ਨਹੀਂ ਹੋਇਆ, ਜਿਸ ਦੇ ਚੱਲਦੇ ਹੋਏ ਸਥਾਨਕ ਵਸਨੀਕ ਲਗਾਤਾਰ ਪਰੇਸ਼ਾਨ ਹਨ ਤੇ ਉਹਨਾਂ ਨੂੰ ਹਰ ਰੋਜ਼ ਵੱਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਵੇਂ ਕੁਝ ਸਮੇਂ ਦੇ ਲਈ ਆਰਜੀ ਰਸਤਾ ਸਥਾਨਕ ਵਸਨੀਕਾਂ ਵੱਲੋਂ ਬਣਾਇਆ ਗਿਆ, ਪਰ ਬਰਸਾਤ ਦਾ ਮੌਸਮ ਸ਼ੁਰੂ ਹੁੰਦੇ ਸਾਰ ਆਰਜੀ ਰਸਤਾ ਹੜ੍ਹ ਜਾਂਦਾ ਹੈ ਤੇ ਲੋਕ ਸਵਾਂ ਨਦੀ ਦੇ ਦੋਨਾਂ ਸਾਈਡ ਫਸ ਜਾਂਦੇ ਨੇ ਤੇ ਉਹਨਾਂ ਦਾ ਰਸਤਾ ਬੰਦ ਹੋ ਜਾਂਦਾ ਹੈ। ਅੱਜ ਦੀ ਗੱਲ ਕਰੀਏ ਤਾਂ ਅੱਜ ਪ੍ਰਸ਼ਾਸਨ ਦੇ ਆਲਾ ਅਧਿਕਾਰੀ, ਪ੍ਰਸ਼ਾਸਨ ਇਸ ਪੁਲ ਉੱਤੇ ਪਹੁੰਚਦਾ ਹੈ, ਕਿਉਂਕਿ NGT ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਅਠਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਇਸ ਦੀ ਜੋ ਰਿਪੋਰਟ ਇੱਕ ਹਫ਼ਤਾ ਪਹਿਲਾਂ ਸਬਮਿਟ ਕੀਤੀ ਜਾਵੇ ਕਿ ਆਖਿਰ ਇਹ ਪੁਲ ਬੰਦ ਕਿਉਂ ਹੋਇਆ। ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ ਨੂੰ ਨਿਰਦੇਸ਼ ਦਿੱਤੇ ਗਏ ਨੇ। ਇੱਥੇ ਟੀਮ ਪਹੁੰਚਦੀ ਹੈ, ਪਰ ਵੱਡੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਵੇਰੇ ਨੌਂ ਵਜੇ ਦਾ ਸਮਾਂ ਦਿੱਤਾ ਜਾਂਦਾ ਹੈ ਸਥਾਨਕ ਵਸਨੀਕਾਂ ਨੂੰ, ਪਰ ਉਹ ਸਮਾਂ ਚੇਂਜ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਤੇ ਡੇਢ ਵਜੇ ਆਲਾ ਅਧਿਕਾਰੀ, ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚਦੇ ਨੇ, ਕਿਉਂਕਿ NGT ਦੇ ਸਖਤ ਆਦੇਸ਼ ਸੀ ਕਿ ਇਸ ਪੁਲ ਬਾਰੇ ਰਿਪੋਰਟ ਤਿਆਰ ਕੀਤੀ ਜਾਵੇ ਕਿ ਆਖਿਰ ਇਸ ਪੁਲ ਨੂੰ ਢਾਹ ਕਿਉਂ ਲੱਗੀ। ਡੇਢ ਵਜੇ ਦੇ ਸਮੇਂ ਦੇ ਵਿੱਚ ਮਾਤਰ ਕੁਝ ਸਥਾਨਕ ਵਸਨੀਕ ਇੱਥੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਆਲਾ ਅਧਿਕਾਰੀਆਂ ਨਾਲ ਗੱਲ ਕਰਕੇ ਆਲਾ ਅਧਿਕਾਰੀ ਚਲੇ ਜਾਂਦੇ ਨੇ। ਤੇ ਹੁਣ ਇੰਤਜ਼ਾਰ ਹੋਏਗਾ ਕਿ ਅਠਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਜਿਹੜੀ ਰਿਪੋਰਟ ਸਬਮਿਟ ਕੀਤੀ ਜਾਂਦੀ ਆ, ਉਸ ਦੇ ਵਿੱਚ ਪ੍ਰਸ਼ਾਸਨ ਕਿਹੜੇ-ਕਿਹੜੇ ਹਵਾਲੇ ਦਿੰਦਾ ਹੈ। ਤੇ ਚਲੋ ਆਓ ਗੱਲਬਾਤ ਕਰਦੇ ਹਾਂ ਸਥਾਨਕ ਵਸਨੀਕਾਂ ਨਾਲ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਇਹ ਪੁਲ ਸੀਗਾ ਬਾਈ ਦਸੰਬਰ ਨੂੰ ਬੰਦ ਹੋਇਆ ਸੀ। ਬਾਈ ਦਸੰਬਰ ਤੋਂ ਲੈ ਕੇ ਅੱਜ ਤੱਕ ਇੱਕ ਵੀ ਪੰਜਾਬ ਸਰਕਾਰ ਦਾ ਅਧਿਕਾਰੀ ਜਾਂ ਕੋਈ ਮੰਤਰੀ ਜਾਂ ਕੋਈ ਐਮਐਲਏ ਇਸ ਪੁਲ ਤੇ ਨਹੀਂ ਆਇਆ। ਆਖਿਰ ਅੱਜ ਕਿਉਂ ਆਉਣਾ ਪਿਆ? ਇਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ। ਪਹਿਲਾਂ ਸਾਨੂੰ ਬੁਲਾਇਆ ਕਿ ਇੱਥੇ ਨੌਂ ਵਜੇ ਮੀਟਿੰਗ ਹੈ। ਅੱਜ ਦੀ ਗੱਲ ਹੈ, ਜਦੋਂ ਅਸੀਂ ਨੌਂ ਵਜੇ ਵਰ੍ਹਦੇ ਮੀਂਹ 'ਚ ਆਏ ਤਾਂ ਕਿਆ ਹੋਇਆ ਕਿ ਸਾਨੂੰ ਕਹਤੇ ਕਿ ਮੀਟਿੰਗ ਰੱਦ ਹੋ ਗਈ। ਚਲੋ ਅਸੀਂ ਆਪਣੇ ਕੰਮ ਤੇ ਚਲੇ ਗਏ। ਫਿਰ ਇੱਕ ਡੇਢ ਵਜੇ ਫੋਨ ਆਇਆ ਕਿ ਬਈ ਸਾਰਾ ਜਿੰਨਾ ਅਮਲਾ ਹੈ ਉਹ ਸਾਰਾ ਇੱਥੇ ਪਹੁੰਚਿਆ ਹੋਇਆ, ਪੰਜਾਬ ਸਰਕਾਰ ਦੇ ਬੰਦੇ ਤੇ ਜਿਹੜੇ ਸਾਡੇ ਪ੍ਰਸ਼ਾਸਨ ਅਧਿਕਾਰੀ ਹੈ ਇੱਥੇ ਪੁੱਜੇ ਹੋਏ।
ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸਾਡੇ ਵੱਲੋਂ ਬੜੀਆਂ ਦਰਖਾਸਤਾਂ ਭੇਜੀ ਗਈਆਂ ਸੀ, NGT ਨੂੰ ਵੀ ਭੇਜੀਆਂ ਸੀ, ਨਾਲ ਜਿਹੜੀਆਂ ਸਾਡੀਆਂ ਕਟਿੰਗ ਅਖਬਾਰਾਂ ਦੀ ਸੀ ਉਹ ਵੀ ਨਾਲ ਭੇਜੀਆਂ ਸੀ। ਅਸੀਂ ਪੀਐਮਓ ਦਫ਼ਤਰ ਵੀ ਭੇਜੀਆਂ ਸੀ, ਸੀਐਮਓ ਦਫ਼ਤਰ ਵੀ ਭੇਜੀਆਂ। ਲਾਸਟ ਦੇ ਵਿੱਚ NGT ਨੇ ਇੱਕ ਸੁਓ ਮੋਟੋ ਐਕਸ਼ਨ ਹੁੰਦਾ, ਉਹਨਾਂ ਨੇ ਆਪਣੇ ਆਪ ਸੁਓ ਮੋਟੋ ਐਕਸ਼ਨ ਲਿਆ। ਉਹਦੇ ਵਿੱਚ ਉਹਨਾਂ ਨੇ ਸੰਮਣ ਕੀਤਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੂੰ, Central Pollution Control Board, Ministry of Environment, Deputy Commissioner Rupnagar, ਔਰ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਹੈ ਜਿਹੜੇ ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ ਨੂੰ ਕਿ ਅਠਾਈ ਅੱਠ ਦੋ ਹਜ਼ਾਰ ਚੌਵੀ, ਇੱਕ ਹਫ਼ਤੇ ਪਹਿਲਾਂ ਸਾਨੂੰ ਰਿਪੋਰਟ ਦਿੱਤੀ ਜਾਵੇ ਜਿਹੜਾ ਇਹ ਪੁਲ ਬੰਦ ਹੋਇਆ ਇਹ ਕਿਉਂ ਬੰਦ ਹੋਇਆ। ਹੁਣ ਇਹ ਜਿਹੜਾ ਕੇਸ ਹੈ ਇਸ ਟਾਈਮ ਪ੍ਰਿੰਸੀਪਲ ਬੈਂਚ ਅਠਾਈ ਅੱਠ ਦੋ ਹਜ਼ਾਰ ਚੌਵੀ ਨੂੰ ਪੈਂਡਿੰਗ ਹੈ। ਇੱਕ ਹਫ਼ਤੇ ਪਹਿਲਾਂ ਉਹਨਾਂ ਨੂੰ ਰਿਪੋਰਟ ਦੇਣੀ ਪੈਣੀ। ਅੱਜ ਤਾਈਓ ਸਾਰਾ ਜਿੰਨਾ ਪ੍ਰਸ਼ਾਸਨ ਸੀਗਾ ਅੱਜ ਐਲਗਰਾ ਪੁਲ ਤੇ ਪੁੱਜੇ ਹੋਏ ਸੀ, ਪਰ ਅਫਸੋਸ ਇਹ ਹੈ ਕਿ ਉਹਨਾਂ ਨੇ ਸਾਨੂੰ ਸੁਣਨਾ ਵਾਜਿਬ ਨਹੀਂ ਸਮਝਿਆ।
ਮਤਲਬ ਸਥਾਨਿਕ ਲੋਕਾਂ ਨੂੰ ਨਹੀਂ ਉਹਨੇ ਸੁਣਿਆ, ਪ੍ਰਸ਼ਾਸਨ ਨੇ ਆਪਣੀਆਂ ਰਿਪੋਰਟਾਂ ਆਪਣੇ ਹਿਸਾਬ ਨਾਲ ਬਣਾ ਕੇ ਉਹ ਕੀਤੀਆਂ ਸਾਰੀਆਂ।
ਐਕਚੁਅਲੀ ਪਹਿਲਾਂ ਤਾਂ ਸਾਨੂੰ ਨੌ ਵਜੇ ਬੁਲਾ ਲਿਆ ਸੀਗਾ, ਉਹਨਾਂ ਨੇ ਦੇਖ ਲਿਆ ਕਿ ਇੱਥੇ ਰਸ਼ ਪੈ ਗਿਆ। ਓਬਵੀਅਸ ਹੈ ਕਿੰਨੇ ਹੀ ਲੋਕ ਹੈ ਜਿਹੜੇ ਪੀਜੀਆਈ ਨੂੰ ਜਾਂਦੇ, ਕਿੰਨੇ ਨੂਰਪੁਰ ਦੇ ਲੋਕ nangal ਨੂੰ ਆਉਂਦੇ, nangal ਦੇ ਨੂਰਪੁਰ ਨੂੰ ਜਾਂਦੇ ਬੱਚੇ, ਸਟੱਡੀ ਬੇਸ ਲੈ ਲਓ ਚਾਹੇ ਇੰਪਲੋਇਮੈਂਟ ਬੇਸ ਲੈ ਲਓ। ਅੱਜ ਸਾਰਾ ਕੁਝ ਬੰਦ ਹੋ ਗਿਆ। ਚਾਲੀ ਕਿਲੋਮੀਟਰ ਐਕਸਟਰਾ ਸਾਨੂੰ ਜਾਣਾ ਪੈਣਾ। ਇੱਕ ਡੇਲੀ ਬੱਸ ਜਾਂਦੀ ਹੈ ਪੀਜੀਆਈ ਨੂੰ ਜਿਹੜੀ ਹੁਣ ਫਿਲਹਾਲ ਬੰਦ ਹੈ, ਉਹਨਾਂ ਦਾ ਕਿੰਨਾ ਖਰਚਾ ਵੱਧ ਗਿਆ। ਤੇ ਉਸ ਤੋਂ ਬਾਅਦ ਨੌ ਵਜੇ ਉਹਨਾਂ ਨੇ ਬੰਦ ਕਰਤਾ, ਇੱਕ ਡੇਢ ਵਜੇ ਫੇਰ ਆਏ ਸੀਗੇ। ਐਕਚੁਅਲੀ ਕੀ ਸੀਗਾ ਉਹਨਾਂ ਦਾ ਮੇਨ ਕਾਰਨ ਹੈ ਕਿ ਹੁਣ NGT ਦਿੱਲੀ ਦੇ ਵਿੱਚ ਬੈਠੀ ਹੈ, ਉਹਨਾਂ ਨੂੰ ਕੀ ਪਤਾ ਕਿ ਇਹ ਪੁਲ ਕਿੱਦਾਂ ਬੰਦ ਹੋਇਆ, ਜਦੋਂ ਸਾਡੀ ਪੰਜਾਬ ਸਰਕਾਰ ਨੂੰ ਨਹੀਂ ਪਤਾ ਕਿ ਇਹਦਾ ਬੰਦ ਹੋਣ ਦਾ ਕਾਰਨ ਕੀ ਹੈ। ਉਹਨਾਂ ਨੇ ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ ਨੂੰ ਤਾਈਓ ਭੇਜਿਆ ਕਿ ਰਿਪੋਰਟ ਦਿਓ ਇਹਦਾ ਕਾਰਨ ਕੀ ਸੀਗਾ, ਮਾਈਨਿੰਗ ਹੈ ਜਾਂ ਕੋਈ ਹੋਰ ਹੈ। ਉਹਨਾਂ ਨੇ ਐਕਚੁਅਲੀ NGT ਨੂੰ ਵੀ ਪਤਾ ਹੈ, ਹਰ ਰੋਜ਼ ਉਹ ਅਖਬਾਰਾਂ ਦੇ ਵਿੱਚ ਰਹਿੰਦੇ ਆ। ਉਸ ਤੋਂ ਬਾਅਦ ਚਲੋ ਡੇਢ ਵਜੇ ਸਾਡੇ ਕੁਛ local ਜਿਹੜੇ ਬੰਦੇ ਆ ਗਏ ਸੀ, ਉਹਨਾਂ ਨੇ ਕਿਹਾ ਜਿਹੜਾ ਪੁਲ ਬੰਦ ਹੋਇਆ ਇਹ ਸਿਰਫ ਮਾਈਨਿੰਗ ਦੀ ਭੇਂਟ ਕਰਕੇ, ਮਾਈਨਿੰਗ ਦੀ ਭੇਂਟ ਚੜਿਆ ਹੈ।
NGT ਦੀ ਟੀਮ ਸਪੈਸ਼ਲ ਪਹੁੰਚੀ ਸੀ ਅੱਜ ਇੱਥੇ?
ਐਨ ਸਪੈਸ਼ਲ ਇੰਸਪੈਕਸ਼ਨ ਵਾਸਤੇ ਪਹੁੰਚੀ ਸੀ, ਕਿਉਂਕਿ NGT ਦੀ ਟੀਮ ਨਹੀਂ ਸੀ, ਜਾਂ ਤਾਂ ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ ਹੈ ਜਾਂ ਕੋਈ NGT ਨੇ ਕੋਈ ਅਥਾਰਟੀ ਜਾਂ ਕੁਝ ਵੀ ਅਸਾਈਨ ਕੀਤਾ ਹੋਣਾ, ਉਹਨਾਂ ਵੱਲੋਂ ਇੱਥੇ ਵਿਜ਼ਿਟ ਕੀਤੀ, ਇੱਥੇ ਇੰਸਪੈਕਸ਼ਨ, ਕਿਉਂਕਿ ਅਠਾਈ ਅੱਠ ਦੋ ਹਜ਼ਾਰ ਚੌਵੀ ਤੋਂ ਇੱਕ ਹਫ਼ਤੇ ਪਹਿਲਾਂ ਉਹਨਾਂ ਨੇ report Central Pollution Control Board ਨੇ ਰਿਪੋਰਟ ਦੇਣੀ ਹੈ ਇਸ ਪੁਲ ਦੇ ਰਿਗਾਰਡਿੰਗ। ਔਰ ਇਹ ਸਾਡੇ ਲਈ ਵੀ, ਇਲਾਕੇ ਲਈ ਵੀ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਤਾਂ ਸੁੱਤੀ ਪਈ ਹੈ, NGT ਨੇ ਆਪਣੇ ਲੈਵਲ ਤੇ ਤਾਂ ਕੋਈ ਐਕਸ਼ਨ ਲਿਆ। ਔਰ ਔਰ ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਦੱਸਣਾ ਚਾਹੁੰਦਾ ਕਿ ਜਦੋਂ ਇਸ ਪੁਲ ਨੂੰ ਰਿਪੇਅਰ ਵਾਸਤੇ ਜਿਹੜਾ ਡਿਪਾਰਟਮੈਂਟ ਵੱਲੋਂ ਸੋਲਾਂ ਕਰੋੜ ਰੁਪਏ ਦਾ ਬਜਟ ਪਾਸ ਕੀਤਾ ਗਿਆ, ਵੈਸੇ ਇੱਕ ਪ੍ਰੋਵੀਜ਼ਨ ਹੈ ਕਿ ਜਦੋਂ ਸਰਕਾਰ ਨੇ ਇੱਕ ਕਰੋੜ ਤੋਂ ਉੱਪਰ ਖਰਚਣਾ ਤਾਂ ਉਹ ਬਜਟ ਦੇ ਵਿੱਚ ਲੈ ਕੇ ਆਉਣਾ।
ਹੂੰ
ਅਫਸੋਸ ਵਾਲੀ ਗੱਲ ਹੈ ਕਿ ਸਾਡੇ ਮੰਤਰੀ ਸਾਹਿਬ ਉਸ ਟਾਈਮ ਸੁੱਤੇ ਰਹੇ ਸੀ ਜਦੋਂ ਫਰਵਰੀ ਦੇ ਵਿੱਚ ਬਜਟ ਆਇਆ। ਦੋ ਪੁਲ ਤਾਂ ਚਲੋ ਚੀਮਾ ਸਾਹਿਬ ਨੇ ਪਾਤੇ, ਜਿਹੜਾ ਅੱਜ ਸੀਗਾ, ਜਿਸ ਪੁਲ ਦੀ ਅੱਜ ਲੋੜ ਹੈ, ਉਹਨੂੰ ਬਜਟ ਦੇ ਵਿੱਚ ਲਿਆਉਣਾ ਉਹ ਵਾਜਬ ਨਹੀਂ ਸਮਝਿਆ। ਫਿਰ ਇੱਕ ਚਲੋ ਡਿਸਕ੍ਰਿਸ਼ਨਰੀ ਪਾਵਰ ਹੁੰਦੀ cm ਦੀ ਕਿ ਜੇਕਰ ਲੋੜਵੰਦ ਹੈ ਤਾਂ ਉਹ ਪੈਸਾ ਇੱਕ ਕਰੋੜ ਤੋਂ ਜੇਕਰ ਜ਼ਿਆਦਾ ਲੱਗਣਾ ਤਾਂ cm ਸਾਹਿਬ ਆਪਣੇ ਵੱਲ ਤੋਂ ਅਮਾਊਂਟ ਭੇਜ ਸਕਦੇ ਆ। ਪਰ ਫਿਰ ਵੀ ਮੈਨੂੰ ਜਿੱਥੇ ਤੱਕ ਆਪਣਾ ਸ਼ੱਕ ਹੈ, ਡੇਢ ਤੋਂ ਦੋ ਸਾਲ ਹਜੇ ਤੱਕ ਨਹੀਂ ਬਣਦਾ। ਲੋਕਾਂ ਨੇ ਲੋਕਾਂ ਨੂੰ ਇਹਦੇ ਹਾਲਾਤ ਜਿਹੜੇ ਉਹ ਨਜਿੱਠਣੇ ਪੈਣੇ, ਮਾੜੇ ਹਾਲਾਤ ਹੋਣੀ ਹੈ ਸਾਡੇ ਲੋਕਾਂ ਦੇ।
ਤੇ ਹੁਣ ਫਿਲਹਾਲ ਜਿਹੜਾ ਇੱਕ ਆਰਜੀ ਤੌਰ ਤੇ ਰਸਤਾ ਬਣਾਇਆ ਗਿਆ ਸੀ, ਉਹਦੇ ਕੀ ਹਾਲਾਤ ਹੈ?
ਫਿਲਹਾਲ ਤੁਹਾਡੇ ਸਾਹਮਣੇ ਕੈਮਰੇ ਤੁਹਾਡਾ ਪੂਰੀਆਂ ਕਰ ਰਿਹਾ ਜੀ। ਇਸ ਟਾਈਮ ਨਾ ਬੱਸ ਜਾ ਰਹੀ ਕੋਈ, ਨਾ ਕੋਈ ਗੱਡੀ ਜਾ ਰਹੀ। ਜਿਹੜੀ ਬੱਸ ਇੱਕ ਜੇਕਰ ਨੂਰਪੁਰ ਤੋਂ nangal ਆ ਰਹੀ, ਉਹ ਬੱਸ ਖੜ ਰਹੀ ਸਵਾੜੇ ਪਿੰਡ ਦੇ ਵਿੱਚ। ਜਿਹੜੀ nangal ਤੋਂ nurpurbedi ਜਾਣੀ, ਉਹ ਬੱਸ ਖੜ ਰਹੀ ਐਲਗਰਾਂ ਦੇ ਵਿੱਚ। ਸਭ ਤੋਂ ਔਖਾ ਸਵਾਰੀਆਂ ਦਾ, ਜਿਹੜੇ ਜਿਨ੍ਹਾਂ ਕੋਲ ਆਪਣਾ ਕੋਈ ਬਿੱਲਰ, ਟੂ ਵੀਲਰ ਜਾਂ ਗੱਡੀ ਨਹੀਂ ਹੈ, ਸਭ ਤੋਂ ਵੱਡਾ ਔਖਾ ਉਹਨਾਂ ਨੂੰ ਹੋ ਇਸ ਟਾਈਮ ਮੌਜੂਦਾ ਹਾਲਾਤ ਦੇ ਵਿੱਚ ਹੋ ਗਿਆ ਹੋਇਆ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਹੇ ਤੇ ਹੁਣ ਸਰਕਾਰ ਨੇ ਵੀ ਜਿਹੜਾ ਆਰਜੀ ਰਸਤਾ ਸੀਗਾ, ਸਰਕਾਰ ਦਾ ਵੀ ਕੋਈ ਮੈਨੂੰ ਲੱਗ ਨਹੀਂ ਰਿਹਾ ਕਿ ਉਹ ਹੁਣ ਬਣਾਉਣਗੇ, ਕਿਉਂਕਿ ਤਿੰਨ ਮਹੀਨੇ ਤਾਂ ਬਰਸਾਤ ਰਹਿਣੀ ਹੋਈ ਹੈ।
ਪੈਪ ਵਗੈਰਾ ਹਟ ਗਏ ਜਿਹੜੇ ਪਾਏ ਹੋਏ ਸੀ?
ਸਾਰਾ ਕੁਛ ਹਟ ਗਿਆ। ਵੈਸੇ ਤਾਂ ਪੈਪ ਤਾਂ ਸਾਈਡ ਪਰ ਹੈਗੇ ਆ, ਪਰ ਹੁਣ ਹਾਲਾਤ ਇਹ ਕਿ ਪਾਊਂਗਾ ਕੌਣ, ਕਿਉਂਕਿ ਹੁਣ ਇਹ ਨਹੀਂ ਪਤਾ ਹਿਮਾਚਲ ਚੋਂ ਜਿਹੜਾ ਪਾਣੀ ਕਦੋਂ ਆ ਜਾਣਾ।
ਹੂੰ
ਮੈਂ ਪਿੰਡ ਸਵਾੜੇ ਤੋਂ ਆ ਜੀ, ਔਰਪਾਲ ਨਾਂ ਹੈ ਮੇਰਾ। ਪਰੇਸ਼ਾਨੀ ਸਾਨੂੰ ਇਹ ਹੈ ਵੀ ਆਹ ਪੁਲ ਦੇ ਸਾਡੇ ਇਹ ਨਦੀ ਦੇ ਦੋਨੋਂ ਸਾਈਡ ਸਾਡੀਆਂ ਜ਼ਮੀਨਾਂ ਜੀ।
ਹੂੰ
ਹੁਣ ਅਸੀਂ ਮੱਕਾ ਬੀਜਣਾ ਦਾ ਐਰਾ ਵਗੈਰਾ, ਸਾਡਾ ਟਰੈਕਟਰ ਹੈ ਨਹੀਂ ਵਾ, ਜਾਂ ਨਾ ਬਾਇਆ ਅਨੰਦਪੁਰ ਆਈਏ ਜਾਂ ਉੱਧਰੋਂ ਕਿਤੋਂ ਵੀ ਜਾਣੀ ਦੇਖੀਏ।
ਹੂੰ
ਬਾਕੀ ਜਿਹੜੇ ਬੱਚੇ ਆ ਸਾਡੇ ਇੱਧਰ ਪੜ੍ਹਦੇ nangal ਵਾਲੀ ਸਾਈਡ, ਉਹਨਾਂ ਨੂੰ ਸਵੇਰੇ ਛੇ ਵਜੇ ਸਾਨੂੰ ਛੱਡਣਾ ਪੈਂਦਾ, ਉਹੀ ਸਾਡਾ ਕੰਮ ਦਾ ਟਾਈਮ ਹੁੰਦਾ।
ਹੂੰ ਹੂੰ
ਔਰ ਦੁਪਹਿਰ ਨੂੰ ਇੱਕ ਡੇਢ ਵਜੇ ਦੋ ਵਜੇ ਲੈ ਕੇ ਵੀ ਜਾਣਾ। ਇਕੱਲਾ ਬੱਚਾ ਇੱਥੇ ਨਾ ਛੱਡ ਕੇ ਖੜਾ ਸਕਦੇ ਨਾ ਜਾਂਦੀ ਵਾਰੀ। ਇਹਦੀ ਵੀ ਪਰੇਸ਼ਾਨੀ ਹੈ। ਇਹਦੇ ਬਾਰੇ ਇਹੀ ਹੈ ਗੱਲ ਵੀ ਜਾਂ ਤਾਂ ਇਹਨੂੰ ਬੰਦ ਕਰ ਦਿੱਤਾ ਜਾਵੇ ਜਾਂ ਫਿਰ ਸਰਕਾਰ ਪ੍ਰਸ਼ਾਸਨ ਕੁਛ ਇਹਦੇ ਬਾਰੇ ਸੋਚੇ, ਚਾਲੂ ਕਰੇ ਇਹਨੂੰ।
ਕਿੰਨੇ ਟਾਈਮ ਤੋਂ ਬੰਦ ਪਿਆ ਜੀ? ਕੀ ਕ-
ਇਹਨੂੰ ਹੋ ਗਿਆ ਜੀ ਟੋਟਲ ਚਾਰ ਮਹੀਨੇ ਦੇ ਕਰੀਬ ਹੋ ਗਿਆ।
ਦਸੰਬਰ ਮਹੀਨੇ ਹੋਇਆ ਸੀ ਬੰਦ।
ਹਾਂ, ਦਸੰਬਰ ਮਹੀਨੇ, ਹਾਂਜੀ।
ਇੱਕ ਮਿੰਟ।
ਹਾਂ, ਜਾਂ ਤਾਂ ਇਹ ਪੱਟਿਆ ਜਾਵੇ ਜਾਂ ਇਹਦਾ ਕੋਈ ਹੱਲ ਕਰੇ ਸਰਕਾਰ, ਨਹੀਂ ਤਾਂ ਇੱਦਾਂ ਦਾ ਇਹਦੀ ਕੋਈ ਉਹ ਨਹੀਂ ਹੈਗਾ।
ਤੁਸੀਂ local ਰਹਿੰਦੇ ਹੋ, ਕੀ ਕਾਰਨ ਮੰਨਦੇ ਹੋ ਇੱਥੇ ਜਿਹੜਾ ਪੁਲ ਦੇ ਹਾਲਾਤ ਇਦਾਂ ਦੇ ਕਿਉਂ ਹੋ ਗਏ ਆ? ਕੀ ਕਾਰਨ ਸੀਗੇ?
ਕਾਰਨ ਇਹਦੇ ਇਹਦੇ ਪਰ ਹੁਣ ਇਹ ਬੜੀਆਂ ਗੱਡੀਆਂ ਨਾਲੇ ਹੋਇਆ ਜੀ, ਬੜੀਆਂ ਗੱਡੀਆਂ ਜਿਨ੍ਹਾਂ ਦਾ ਕੋਈ ਲਿਮਟਿਡ ਏਰੀਆ ਹੈ।
ਹੂੰ
ਮੰਨ ਲਓ ਜਿਹੜੀ ਗੱਡੀ ਚਾਲੀ ਟਨ ਪਾਸ ਆ, ਉਹ ਅੱਸੀ ਪਚਾਸੀ ਟਨ ਮਾਲ ਲੈ ਕੇ ਜਾ ਰਹੀ ਹੈ ਗੱਡੀ। ਔਰ ਡਰਾਈਵਰ ਗਿੱਲਾ ਰੇਤਾ ਭਰਦੇ ਲਿਆ ਕੇ ਪੁਲ ਪਰ ਦਸ ਦਸ ਟਿੱਪਰ ਖੜੇ ਕਰ ਲੈਂਦੇ ਇੱਕ ਸਾਈਡ ਤੇ, ਵਨ ਵੇ ਬਰਾਬਰ ਤੇ ਵੀ ਟ੍ਰੈਫਿਕ ਚੱਲਦੀ ਹੈ, ਇਹਨੂੰ ਫਰਕ ਤਾਂ ਪੈਣਾ ਹੀ ਹੈ ਇੰਨਾ।
ਹੂੰ ਹੂੰ
ਹੁਣ ਉਹ ਨਿਚੋੜਦੇ ਆ ਪਾਣੀ ਸੁੱਕਾ ਕਰ ਕਰਕੇ ਇੰਨੇ ਦੇ।
ਤੇ
ਅਸੀਂ ਕਈ ਵਾਰੀ ਰੋਕਿਆ ਵੀ ਉਹਨਾਂ ਨੂੰ, ਉਹ ਮੰਨਦੇ ਨਹੀਂ ਹੈ। ਹੁਣ ਇੱਕ ਬੰਦਾ ਕਿਆ ਹੱਥੋਂ ਪਾਈ ਕਰੇ, ਕਿਆ ਘੋੜਾ ਉਹਨਾਂ ਨਾਲ ਕਿਆ ਲੜਾ, ਥੋੜੀ ਪਰੇਸ਼ਾਨੀ ਆ ਜਾਂਦੀ। ਇਹਨਾਂ ਨਾਲੋਂ ਹਰ ਬੰਦਾ ਕਹਿੰਦਾ ਛੱਡੋ, ਆਈ ਕਿਆ ਲੈਣਾ।
ਤੇ ਇਹ ਪੁਲ ਦੇ ਆਲੇ ਦੁਆਲੇ ਮਾਈਨਿੰਗ ਵੀ ਹੋਈ ਹੈ, ਮਾਈਨਿੰਗ ਦਾ ਅਸਰ ਵੀ ਹੈ ਜੀ।
ਮਾਈਨਿੰਗ ਕਰਕੇ ਹੋਇਆ ਜੀ ਇਹ, ਆਹੀ ਤਾਂ ਪਾਏ ਦੇ ਬੈਠੇ ਨੇ ਠੀਕ ਦਾ। ਮਾਈਨਿੰਗ ਥੱਲੇ ਹੋਈ, ਮੰਨ ਲਓ ਕਿਤੇ ਵੀ ਹੋ ਗਈ, ਪੁਲ ਥੱਲੇ ਵੀ ਹੋਈ ਹੈ, ਮੌਕੇ ਪਰੇ ਹੁੰਦੀ ਸੀ, ਸਾਰੀ ਸਾਰੀ ਰਾਤ ਹੁੰਦੀ ਸੀ।
ਹੂੰ
ਪ੍ਰਸ਼ਾਸਨ ਇੱਥੇ ਖੜ ਕੇ ਹੀ ਕਰਵਾਉਂਦਾ ਤਾ, ਸਾਨੂੰ ਪਤਾ ਹੀ ਹੈ ਸਾਰਾ, ਆਪੇ ਕਰਵਾਉਂਦੇ ਤੇ ਜੀ।
ਆਪ ਹੀ ਕਰਵਾਉਂਦੇ ਸੀ। ਹੂੰ
ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਥਾਣੇ ਜਿਹੜਾ ਡੰਗ ਦਿੰਦੇ, ਬਸ ਉਹਦਾ ਪਰਚਾ ਕਰਾ ਦੇਣਾ ਕਿਸੇ ਨਾ ਕਿਸੇ ਪਾਸੋਂ। ਆਹ ਚੱਕਰ ਹੈ, ਹੋਰ ਕੋਈ ਪਰੇਸ਼ਾਨੀ ਨਹੀਂ।
ਕਮਾਈਆਂ ਕੌਣ ਕਰਕੇ ਤੇ ਭੁਗਤ ਕੌਣ ਰਿਹਾ?
ਕਮਾਈਆਂ ਜਿਨ੍ਹਾਂ ਦੀਆਂ ਜ਼ਮੀਨਾਂ, ਮੰਨ ਲਓ ਜਿਨ੍ਹਾਂ ਦੇ ਕ੍ਰੈਸ਼ਰ ਹੈ, ਜਾਂ ਜਿਹਨੇ ਲੀਜ਼ਾਂ ਪਰ ਦਿੱਤੇ ਵੇ, ਜਾਂ ਜੋ ਬਾਹਰ ਦੇ ਬੰਦੇ ਆ ਕੇ ਕ੍ਰੈਸ਼ਰ ਲਾਏ ਵੇ, ਉਹੀ ਕਰਕੇ ਸਾਡਾ ਇੱਥੇ ਬੰਦਿਆਂ ਨੂੰ ਕੁਝ ਨਹੀਂ ਮਿਲਿਆ।
ਹੂੰ ਹੂੰ ਉਹ ਕਮਾਈਆਂ ਕਰ ਗਏ।
ਪੰਜ ਸੌ ਰੁਪਏ ਦਿਹਾੜੀ ਪਰ ਜ਼ਰੂਰ ਮਿਲਦੀ ਸੀ ਕੰਮ ਕਰਨ ਨੂੰ।
ਸੰਤਾਪ ਕੌਣ ਭੋਗ ਰਿਹਾ ਫਿਰ ਹੁਣ?
ਹਾਂਜੀ, ਸਾਡਾ ਏਰੀਆ ਸਾਰਾ ਪੂਰਾ ਉਹੀ ਭੋਗ ਰਿਹਾ।
ਸੰਤਾਪ ਕੌਣ ਭੋਗ ਰਿਹਾ? ਕੀ ਅਪੀਲ ਕਰੋਗੇ ਜੀ ਮੰਤਰੀ ਸਾਹਿਬ ਨੂੰ? ਕਦੇ ਆਏ ਹੋ ਪੁਲ ਬੰਦ ਹੋਣ ਤੋਂ ਬਾਅਦ ਦੇਖਣ ਵਾਸਤੇ?
ਨਹੀਂ, ਕੋਈ ਨਹੀਂ ਆਇਆ ਇੱਥੇ ਤਕਰੀਬਨ। ਸਾਡੇ ਅਸੀਂ ਤਾਂ ਕੰਮਕਾਰ ਵਾਲੇ ਬੰਦੇ ਆ, ਸਾਡੇ ਤਾਂ ਕੋਈ ਆਇਆ ਨਹੀਂ। ਅੱਗੇ ਪਿੱਛੇ ਕੋਈ ਆਇਆ ਹੋਵੇ ਤਾਂ ਅਸੀਂ ਕਹਿ ਵੀ ਨਹੀਂ ਸਕਦੇ। ਵੈਸੇ ਅਸੀਂ ਕੋਈ ਦੇਖਿਆ ਨਹੀਂ ਮੌਕੇ।
ਅਪੀਲ ਕਰਨਾ ਚਾਹੋਗੇ ਜੀ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਨੂੰ ਜੀ?
ਅਪੀਲ ਇਹੀ ਹੈ ਸਾਡੀ ਵੀ ਇਹਦਾ ਕੋਈ ਹੱਲ ਹੋਣਾ ਚਾਹੀਦਾ, ਕੋਈ ਨਾ ਕੋਈ। ਦੇਖੋ ਇਹਨੂੰ ਆ ਕੇ ਬਣਦਾ ਹੈ ਤਾਂ ਬਣਾਓ, ਨਹੀਂ ਹੈ ਤਾਂ ਕੋਈ ਹੋਰ ਹੱਲ ਕੱਢੋ ਇਹਦਾ, ਕੁਛ ਨਾ ਕੁਛ ਹੋ ਹੀ ਜਾਂਦਾ।